ਇੰਡੀਆ ਤੇ ਨਿਊਜ਼ੀਲੈਂਡ ਦੇ ਮੈਚ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਤੇ ਇੰਡੀਆ ਜਿੱਤ ਜਾਂਦੀ ਹੈ ਚਾਰ ਵਿਕਟਾਂ ਦੇ ਨਾਲ ਤੇ ਚਾਰੇ ਪਾਸੇ ਜਸ਼ਨ ਦਾ ਮਾਹੌਲ ਬਣ ਜਾਂਦਾ। ਪਰ ਇੱਕ ਵੀਡੀਓ ਤੁਹਾਡਾ ਦਿਲ ਜਿੱਤੇਗੀ ਦੋਸਤੋ। ਇੱਕ ਡੀਐਸਪੀ ਨੇ ਕਿਸੇ ਤਰੀਕੇ ਦੇ ਨਾਲ ਸਮਝਾਇਆ ਕਿ ਕਦੇ ਜਦੋਂ ਇੰਡੀਆ ਟੀਮ ਹਾਰ ਜਾਂਦੀ ਹੁੰਦੀ ਹੈ ਤਾਂ ਲੋਕ ਕਿੰਨਾ ਬੁਰਾ ਭਲਾ ਬੋਲਦੇ ਤੇ ਉਹਨਾਂ ਦੇ ਘਰਾਂ ਤੱਕ ਜਿਹੜੇ ਜਾ ਕੇ ਪ੍ਰਦਰਸ਼ਨ ਕਰਦੇ ਨੇ, ਪਰ ਜਦੋਂ ਉਹੀ ਟੀਮ ਮਿਹਨਤ ਕਰਕੇ ਜਿੱਤ ਜਾਂਦੀ ਹੈ ਤਾਂ ਫਿਰ ਪ੍ਰਸ਼ੰਸਾ ਵਾਲੇ ਵੀ ਪੁਲ ਬੰਨ੍ਹ ਦਿੰਦੇ ਨੇ। ਤਾਂ ਦੋਸਤੋ, ਸਮਾਂ ਬਦਲਦਾ ਰਹਿੰਦਾ, ਸਮਾਂ ਬਹੁਤ ਬਲਵਾਨ ਹੁੰਦਾ ਹੈ। ਆਹ ਵੀਡੀਓ ਦੇ ਵਿੱਚ ਸਮਝਿਓ ਵੀ ਸਮਝਾਉਣ ਦੀ ਕੀ ਕੋਸ਼ਿਸ਼ ਕੀਤੀ ਗਈ ਹੈ। ਚਲਦੀ ਚਲਦੀ ਵੀਡੀਓ ਸ਼ੇਅਰ ਕਰਿਓ।
पुरुष बली नहीं होत है, समय होत बलवान। और भीलन लूटी गोपिका, वही अर्जुन वही बान।
समय से बढ़कर कुछ नहीं होता है। जब आपका समय अच्छा होता है तो आपके लिए सब कुछ अच्छा होता है, लेकिन जब आपका समय अच्छा नहीं होता है तो आप बलवान होते हुए भी आपके पास कुछ नहीं होता। इंडिया टीम को ले लो, 2023 का वर्ल्ड कप था, पूरी टीम सारे के सारे मैच जीते, लास्ट मैच में आके वो हार गई। वो एक टाइम ही था। और वो रोहित शर्मा जी बोलते भी हैं कि एक वो दिन हमारा नहीं था, वो समय हमारा नहीं था। और वापस से वही टीम, वही खिलाड़ी, वही सब चीज़ें, चैंपियन ट्रॉफी हो या लास्ट T20 world cup हो, ऑस्ट्रेलिया जिसने हमें रुलाया था, जब वापस से समय इंडिया टीम का आया तो वही सब कुछ था, लेकिन जीत गई।
हर किसी का एक दिन समय आता है, अपने समय का इंतजार करें, अपना कर्म करते रहें और बोलने वालों को बोलने दो। कहते हैं ना, हाथी चाल चलता है तो लोग भौंकते हैं, लेकिन हाथी का काम है चलते रहेगा तो मंजिल तक पहुंच जाएगा।
ਲਓ ਜੀ, ਲੋਕਾਂ ਦਾ ਕੰਮ ਹੁੰਦਾ ਬੋਲਣਾ, ਕਹਿੰਦੇ ਵੀ ਉਹਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਇਸੇ ਤਰ੍ਹਾਂ ਆਪਣੇ ਲਕਸ਼ ਵੱਲ ਵਧਦੇ ਰਹੋ। ਇਹ ਉਹੀ ਟੀਮ ਹੈ ਜਿਸ ਨੇ ਮਿਹਨਤ ਕਰਕੇ ਜਿਹੜਾ ਟਰੋਫੀ ਹਾਸਲ ਕੀਤੀ ਹੈ, ਮੈਚ ਜਿੱਤਿਆ। ਸਾਰੇ ਮੈਚ ਜਿੱਤਣ ਤੋਂ ਬਾਅਦ ਜਿਹੜਾ ਵਿਨਰ ਦਾ ਖਿਤਾਬ ਜਿੱਤਣਾ ਮਿਹਨਤ ਦੇ ਸਦਕਾ ਹੀ ਹੋ ਸਕਦਾ। ਤਾਂ ਦੋਸਤੋ, ਇਹ ਉਹੀ ਲੋਕ ਹੁੰਦੇ ਨੇ ਜਿਹੜੇ ਪ੍ਰਸ਼ੰਸਾ ਵੀ ਕਰਦੇ ਆ ਤੇ ਕਿਤੇ ਨਾ ਕਿਤੇ ਜਦੋਂ ਟੀਮ ਹਾਰ ਜਾਂਦੀ ਹੈ ਤਾਂ ਬੜੇ ਨੁਕਸ ਵੀ ਕੱਢਦੇ ਆ, ਲੋਕ ਬੁਰਾਈ ਵੀ ਕਰਦੇ ਆ, ਬੁਰਾ ਭਲਾ ਵੀ ਬੋਲਦੇ ਆ। ਤਾਂ ਦੋਸਤੋ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਮਿਹਨਤ ਕਰਕੇ ਟੀਮ ਨੇ ਜੋ ਕਰ ਦਿਖਾਇਆ, ਤੁਸੀਂ ਵੀ ਕਰ ਸਕਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।